ਪਾਕਿਸਤਾਨ ਦਰਸ਼ਨਾਂ ਲਈ ਗਈ ਭਾਰਤੀ ਸਿੱਖ ਮਹਿਲਾ ਦੇ ਜੱਥੇ ਚੋਂ ਕਪੂਰਥਲਾ ਦੀ ਮਹਿਲਾ Sarabjit Kaur ਦੀ ਗੈਰ ਮੌਜੂਦਗੀ ਮਾਮਲੇ 'ਚ ਹੁਣ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ। ਦੱਸ ਦਈਏ ਕਿ ਸ਼ੁਰੂਆਤੀ ਤੌਰ ਤੇ ਸਰਬਜੀਤ ਦੇ ਗੁੰਮ ਹੋਣ ਦੀ ਸੂਚਨਾ ਮਿਲੀ ਸੀ, ਪਰ ਜਾਂਚ ਵਿੱਚ ਪਤਾ ਲੱਗਾ ਸੀ ਕਿ ਉਹ ਗੁੰਮ ਨਹੀਂ, ਸਗੋਂ ਪਾਕਿਸਤਾਨ 'ਚ ਆਪਣੇ ਨਾਮ ਨੂੰ ਬਦਲ ਕੇ Noor Hussain ਦੇ ਨਾਮ ਨਾਲ ਨਿਕਾਹ ਕਰ ਚੁੱਕੀ ਹੈ। Sarabjit Kaur ਉੱਨੀ ਸੌ ਬੱਤੀ ਸਿੱਖ ਸੰਗਤ ਦੇ ਨਾਲ ਚਾਰ ਨਵੰਬਰ ਨੂੰ ਅਟਾਰੀ ਬਾਰਡਰ ਤੋਂ ਪਾਕਿਸਤਾਨ ਗਈ ਸੀ, ਪਰ ਵਾਪਸੀ ਦੇ ਜੱਥੇ 'ਚ ਸ਼ਾਮਿਲ ਨਹੀਂ ਹੋਈ। ਜਾਂਚ ਦੌਰਾਨ ਉਹਨਾਂ ਦੇ ਇਮੀਗ੍ਰੇਸ਼ਨ ਫਾਰਮ ਵਿੱਚ ਕੌਮੀਅਤ ਅਤੇ ਪਾਸਪੋਰਟ ਨੰਬਰ ਖਾਲੀ ਹੋਣ ਕਾਰਨ ਸ਼ੱਕ ਵਧ ਗਿਆ ਸੀ। ਇਸੇ ਆਧਾਰ ਤੇ ਭਾਰਤੀ ਏਜੰਸੀਆਂ ਨੇ ਪਾਕਿਸਤਾਨ ਦੇ ਅਧਿਕਾਰੀਆਂ ਨਾਲ ਸੰਪਰਕ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਤਾਂ ਹੁਣ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। Sarabjit Kaur ਮਾਮਲੇ ਨੂੰ ਲੈ ਕੇ SGPC ਦਾ ਵੱਡਾ ਬਿਆਨ ਵੀ ਸਾਹਮਣੇ ਆਇਆ ਹੈ। SGPC ਨੇ ਕਿਹਾ ਕਿ Sarabjit Kaur ਦੀ ਅਰਜ਼ੀ ਖਾਰਜ ਕਰ ਦਿੱਤੀ ਗਈ ਸੀ। ਪਾਕਿਸਤਾਨ ਜਾਣ ਵਾਲੇ ਜੱਥੇ 'ਚ Sarabjit Kaur ਦੀ ਅਰਜ਼ੀ ਖਾਰਜ ਕਰ ਦਿੱਤੀ ਗਈ ਸੀ। Sarabjit Kaur ਨੂੰ ਇਕੱਲੀ ਹੋਣ ਕਾਰਨ ਇਜਾਜ਼ਤ ਨਹੀਂ ਦਿੱਤੀ ਗਈ ਸੀ। ਤਾਂ SGPC ਦਾ ਇਸ ਮਾਮਲੇ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ। SGPC ਨੇ ਕਿਹਾ ਹੈ ਕਿ Sarabjit Kaur ਨੇ ਆਪਣੇ ਪਿੰਡ ਦੀ ਪੰਚਾਇਤ ਤੋਂ ਲਿਖਵਾਇਆ ਸੀ, ਜਿਸ ਮਗਰੋਂ ਇਹ ਇਜਾਜ਼ਤ ਦਿੱਤੀ ਸੀ, ਪਰ ਪਹਿਲਾਂ ਜਿਹੜੀ ਹੈ ਇਜਾਜ਼ਤ ਨਹੀਂ ਦਿੱਤੀ ਗਈ ਸੀ। SGPC ਦੇ ਵੱਲੋਂ ਇਹ ਜੱਥੇ 'ਚ ਜਾਣ ਵਾਲੀ ਅਰਜ਼ੀ ਜੋ ਹੈ ਇਹ ਖਾਰਿਜ ਕਰ ਦਿੱਤੀ ਗਈ ਸੀ। ਤਾਂ ਵੱਡਾ ਬਿਆਨ SGPC ਦਾ ਇਸ ਮਾਮਲੇ ਨੂੰ ਲੈ ਕੇ ਹੁਣ ਸਾਹਮਣੇ ਆਇਆ ਹੈ। ਪਾਕਿਸਤਾਨ ਦਰਸ਼ਨਾਂ ਲਈ ਗਈ ਭਾਰਤੀ ਸਿੱਖ ਮਹਿਲਾ ਦੇ ਜੱਥੇ ਚੋਂ ਕਪੂਰਥਲਾ ਦੀ ਮਹਿਲਾ Sarabjit Kaur ਦੀ ਗੈਰ ਮੌਜੂਦਗੀ ਮਾਮਲੇ 'ਚ ਹੁਣ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ। ਦੱਸ ਦਈਏ ਕਿ ਸ਼ੁਰੂਆਤੀ ਤੌਰ ਤੇ ਸਰਬਜੀਤ ਦੇ ਗੁੰਮ ਹੋਣ ਦੀ ਸੂਚਨਾ ਮਿਲੀ ਸੀ, ਪਰ ਜਾਂਚ ਵਿੱਚ ਪਤਾ ਲੱਗਾ ਸੀ ਕਿ ਉਹ ਗੁੰਮ ਨਹੀਂ, ਸਗੋਂ ਪਾਕਿਸਤਾਨ 'ਚ ਆਪਣੇ ਨਾਮ ਨੂੰ ਬਦਲ ਕੇ Noor Hussain ਦੇ ਨਾਮ ਨਾਲ ਨਿਕਾਹ ਕਰ ਚੁੱਕੀ ਹੈ। Sarabjit Kaur ਉੱਨੀ ਸੌ ਬੱਤੀ ਸਿੱਖ ਸੰਗਤ ਦੇ ਨਾਲ ਚਾਰ ਨਵੰਬਰ ਨੂੰ ਅਟਾਰੀ ਬਾਰਡਰ ਤੋਂ ਪਾਕਿਸਤਾਨ ਗਈ ਸੀ, ਪਰ ਵਾਪਸੀ ਦੇ ਜੱਥੇ 'ਚ ਸ਼ਾਮਿਲ ਨਹੀਂ ਹੋਈ। ਜਾਂਚ ਦੌਰਾਨ ਉਹਨਾਂ ਦੇ ਇਮੀਗ੍ਰੇਸ਼ਨ ਫਾਰਮ ਵਿੱਚ ਕੌਮੀਅਤ ਅਤੇ ਪਾਸਪੋਰਟ ਨੰਬਰ ਖਾਲੀ ਹੋਣ ਕਾਰਨ ਸ਼ੱਕ ਵਧ ਗਿਆ ਸੀ। ਇਸੇ ਆਧਾਰ ਤੇ ਭਾਰਤੀ ਏਜੰਸੀਆਂ ਨੇ ਪਾਕਿਸਤਾਨ ਦੇ ਅਧਿਕਾਰੀਆਂ ਨਾਲ ਸੰਪਰਕ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਤਾਂ ਹੁਣ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। Sarabjit Kaur ਮਾਮਲੇ ਨੂੰ ਲੈ ਕੇ SGPC ਦਾ ਵੱਡਾ ਬਿਆਨ ਵੀ ਸਾਹਮਣੇ ਆਇਆ ਹੈ। SGPC ਨੇ ਕਿਹਾ ਕਿ Sarabjit Kaur ਦੀ ਅਰਜ਼ੀ ਖਾਰਜ ਕਰ ਦਿੱਤੀ ਗਈ ਸੀ। ਪਾਕਿਸਤਾਨ ਜਾਣ ਵਾਲੇ ਜੱਥੇ 'ਚ Sarabjit Kaur ਦੀ ਅਰਜ਼ੀ ਖਾਰਜ ਕਰ ਦਿੱਤੀ ਗਈ ਸੀ। Sarabjit Kaur ਨੂੰ ਇਕੱਲੀ ਹੋਣ ਕਾਰਨ ਇਜਾਜ਼ਤ ਨਹੀਂ ਦਿੱਤੀ ਗਈ ਸੀ। ਤਾਂ SGPC ਦਾ ਇਸ ਮਾਮਲੇ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ। SGPC ਨੇ ਕਿਹਾ ਹੈ ਕਿ Sarabjit Kaur ਨੇ ਆਪਣੇ ਪਿੰਡ ਦੀ ਪੰਚਾਇਤ ਤੋਂ ਲਿਖਵਾਇਆ ਸੀ, ਜਿਸ ਮਗਰੋਂ ਇਹ ਇਜਾਜ਼ਤ ਦਿੱਤੀ ਸੀ, ਪਰ ਪਹਿਲਾਂ ਜਿਹੜੀ ਹੈ ਇਜਾਜ਼ਤ ਨਹੀਂ ਦਿੱਤੀ ਗਈ ਸੀ। SGPC ਦੇ ਵੱਲੋਂ ਇਹ ਜੱਥੇ 'ਚ ਜਾਣ ਵਾਲੀ ਅਰਜ਼ੀ ਜੋ ਹੈ ਇਹ ਖਾਰਿਜ ਕਰ ਦਿੱਤੀ ਗਈ ਸੀ। ਤਾਂ ਵੱਡਾ ਬਿਆਨ SGPC ਦਾ ਇਸ ਮਾਮਲੇ ਨੂੰ ਲੈ ਕੇ ਹੁਣ ਸਾਹਮਣੇ ਆਇਆ ਹੈ।